ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਬੱਧਨੀ ਕਲਾਂ ਦੇ ਵਿੱਚ, ਤੇ ਬੱਧਨੀ ਕਲਾਂ ਪਿੰਡ ਮੋਗੇ ਤੋਂ ਬਰਨਾਲਾ ਰੋਡ ਦੇ ਉੱਤੇ ਸਥਿਤ ਆ ਮਿੱਤਰੋ। ਸੁਖਵੀਰ ਵੀਰ ਦੇ ਘਰੇ ਇਸ ਟਾਈਮ ਮੌਜੂਦ ਆ। ਜਾਨਵਰ ਤੁਹਾਨੂੰ ਫਿਰ ਦਿਖਾ ਦਨੇ 5-6 ਮਿੱਤਰੋ। ਅੱਜ ਦੋ ਤੋਕੜਾਂ ਮਹੀਆਂ ਦਿਖਾਵਾਂਗੇ ਮਿੱਤਰੋ, ਬਹੁਤ ਚੰਗੀਆਂ ਥਣ ਲੇਵੇ ਵਾਲੀਆਂ। ਇੱਕ ਝੋਟੀ ਬਣਨ ਵਾਲੀ ਦਿਖਾ ਦਿਆਂਗੇ ਮਿੱਤਰੋ ਤੁਹਾਨੂੰ, ਤੇ ਇੱਕ ਦੋ ਤਿੰਨ ਵਿਖਾ ਦਿਆਂਗੇ ਤੁਹਾਨੂੰ ਕੱਟੀਆਂ ਕੱਟੀ। ਆਓ ਕਰਦੇ ਹਾਂ ਗੱਲਬਾਤ, ਆਪਾਂ ਸਾਰੀ ਜਾਣਕਾਰੀ ਲੈਣੇ ਬਾਈ ਦੇ ਨਾਲ। ਸੁਖਵੀਰ ਵੀਰੇ ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਵੀਰੇ।
ਕੀ ਹਾਲ ਆ ਵੱਡੇ ਬਾਈ?
ਬਹੁਤ ਵਧੀਆ ਵੀਰੇ।
ਸਿਹਤਾਂ ਦੇ ਪਰਿਵਾਰ ਬਾਈ?
ਹਾਂਜੀ ਵੀਰੇ ਵਧੀਆ।
ਚਲੋ ਸ਼ੁਕਰ ਆ ਬਾਈ। ਅੱਛਾ, ਜਾਨਵਰ ਅੱਜ ਕਿੰਨੇ ਆ ਵੀਰੇ?
ਅੱਜ ਵੀਰੇ ਦੋ ਮਈਆਂ, ਇੱਕ ਉਹ ਝੋਟੀ ਆ ਤੇ ਦੋ ਕੱਟੀਆਂ।
ਠੀਕ ਆ ਬਾਈ। ਅੱਛਾ, ਮਈਆਂ ਦੀ ਕੀ ਡਿਟੇਲ, ਕੀ ਜਾਣਕਾਰੀ ਵੀਰੇ?
ਜਿਹੜੀ ਕਾਲੀ ਮੈਂਹ ਆ ਵੀਰੇ, 7 ਕਿਲੋ ਦੁੱਧ ਆ, ਪਹਾੜੇ ਤੇ ਮਿਲਦੀ ਆ।
ਠੀਕ ਆ ਵੀਰੇ।
ਹਾਂਜੀ ਵੀਰੇ।
ਤੇ ਚੋਣ ਠੰਡੀ ਸੀ ਵੀਰੇ?
ਚੋਣ ਨੂੰ ਠੰਡੀ ਹੈ ਵੀਰੇ, ਪਹਾੜੇ ਤੇ ਜਿਹੜਾ ਮਰਜ਼ੀ ਚੋ ਕੇ ਲੈ ਕੇ ਜਾਵੇ।
ਕੋਈ ਟੀਕੇ ਟੂਕੇਦਾਰ ਤਾਂ ਨਹੀਂ ਕਰਦੀ?
ਨਹੀਂ ਵੀਰੇ।
ਠੀਕ ਆ ਬਾਈ, ਠੀਕ ਆ ਵੀਰੇ। ਚੋਣ ਚਾਣ ਕਿਵੇਂ ਲੱਗਾ?
ਚੋਣ ਇੱਕ ਨੰਬਰ ਆ ਵੀਰੇ।
ਚੋਣ ਇੱਕ ਨੰਬਰ ਆ ਹੈ।
ਹਾਂਜੀ ਬਾਈ।
ਠੀਕ ਆ ਵੱਡੇ ਬਾਈ, ਠੀਕ ਆ। ਲੈ ਮਿੱਤਰੋ ਕੇਰਾਂ ਦੀ ਕਰੋ ਖਾ ਦਰਸ਼ਨ ਮੈਂਹ ਦੇ ਵਿੱਚ, ਕੁਆਲਿਟੀ ਲੇਵਾ ਭਾਂਡਾ ਉਹ ਤੁਸੀਂ ਆਪ ਦੇਖੋ ਹੁਣ ਮਿੱਤਰੋ। ਹਾਂ, ਥਣ ਲੇਵੇ ਦੀ ਸਨ ਓਕੇ ਦੀ ਰਿਪੋਰਟ ਜਮਾ। ਸਿੰਗ ਜ਼ਰੂਰ ਥੋੜਾ ਜਿਹਾ ਮੱਥੇ ਦੇ ਉੱਤੇ ਬਾਲਾ, ਬਾਕੀ ਮੈਂਹ ਦੁੱਧ ਵਾਲੀ ਆ ਹਨਾ।
ਹਾਂਜੀ ਬਾਈ।
ਨਾੜ ਨੂੜ ਵੇਖ ਆ ਕਿੱਡੀ ਮੋਟੀ ਆਉਂਦੀ ਪੈ ਵਾ।
ਇਹਦੇ 10 ਕੁ ਦਿਨ ਹੋ ਗਏ ਵੀਰੇ ਟੀਕਾ ਭਰਾਏ ਨੂੰ।
ਠੀਕ ਆ ਬਾਈ, ਠੀਕ ਆ ਬਾਈ। ਤੇ ਸੁਖਵੀਰ ਬਾਈ, ਸੂਆ ਇਹਨੇ ਕਿੰਨਵੇਂ ਲਈ ਬਣੀ ਇਹ?
ਤੀਜਾ ਚੌਥਾ ਦਾ ਹੋਊਗਾ ਹੀ ਵੀਰੇ ਯਾਰ।
ਚੌਥਾ ਕੋ ਤੀਜਾ ਲਾ ਲਾ, ਚੌਥਾ ਲਾ ਲਾ।
ਹਾਂਜੀ ਬਾਈ।
ਮਾੜੀ ਨੀ ਗੀ ਘਰੇ ਦੁੱਧ ਪੀਣ ਵਾਲੇ ਨੂੰ।
ਹਾਂ ਬਾਈ।
ਕੀ ਰੇਟ ਰਹੂਗਾ ਬਾਈ ਇਹਦਾ ਵੀਰੇ?
ਮੁੱਲ ਦਾ ਵੀਰੇ 55 56 ਕਰ ਲਗੇ, 54,000 ਦੀ ਮੈਂਹ ਦੇ ਦਿਆਂਗੇ ਯਾਰ।
54,000 ਦੀ ਦੇ ਦੇ।
ਹਾਂਜੀ ਬਾਈ।
ਠੀਕ ਆ ਵੱਡੇ ਬਾਈ। ਤੇ 2 ਨੰਬਰ ਤੇ ਬੂਰੀ ਜਿਹੜੀ ਵੀਰੇ?
ਬੂਰੀ ਦੇ ਮਗਰ ਵੀਰੇ ਕੱਟਾ ਆਹ, ਪਰ ਮਿਲਦੀ ਪਹਾੜੇ ਤੇ ਆ ਦੋਨੇ ਟਾਈਮ।
ਠੀਕ ਆ। ਠੀਕ ਆ, ਮਿਲਦੀ ਪਹਾੜੇ ਤੇ ਆ ਹੈ।
ਹਾਂਜੀ ਬਾਈ। ਦੁੱਧ ਇਹਦੇ ਥੱਲੇ ਵੀ 7, ਦੁੱਧ ਇਹਦੇ ਥੱਲੇ ਵੀ 7 ਕਿਲੋ ਹੋਊਗਾ ਤੇ 6 ਜਿਹੜਾ ਮਰਜ਼ੀ ਚੋ ਕੇ ਲੈ ਕੇ ਜਾਵੇ ਵੀਰੇ ਯਾਰ।
ਤੇ ਚੋਣ ਚਾਣ ਕਿਵੇਂ ਆ ਵੀਰੇ ਇਹਦਾ? ਠੀਕ ਆ। ਠੀਕ ਆ ਬਾਈ, ਠੀਕ ਆ ਵੀਰੇ। ਬਣੀ ਬੁਣੀ ਕੋਈ ਵੀਰੇ?
ਇਹਨੂੰ 1 ਮਹੀਨਾ ਹੋ ਗਿਆ ਵੀਰੇ। ਕੋਈ ਕਹਿਣ ਦੀ ਗੱਲ ਨਹੀਂ, ਆਪਾਂ ਗੱਲ ਵੀ ਕਰਾ ਦਿਆਂਗੇ ਯਾਰ।
ਠੀਕ ਆ ਵੱਡੇ ਬਾਈ, ਠੀਕ ਆ। ਠੀਕ ਆ ਬਾਈ, ਠੀਕ ਆ ਵੀਰੇ।
ਹਾਂ, ਕੱਦ ਬਹੁਤ ਆ ਵੀਰੇ ਮੈਂਹ ਦਾ।
ਮੈਂਹ ਇਹ ਵੀ ਚੰਗੀ ਆ, ਕੱਦ ਬਹੁਤ ਆ ਮੈਂਹ ਦਾ ਯਾਰ ਹਨਾ। ਹਾਂ, ਤਿਆਰ ਤੁਰ ਕੀਤੇ ਹੋਈ ਮੈਂਹ ਜਦੋਂ ਕਦੇ ਟਿਕਾਣੇ ਤੀਰ ਲਾਊਗੀ ਜਮਾਂ ਹਨਾ।
ਹਾਂਜੀ ਬਾਈ।
ਅੱਛਾ, ਮਿਲਦੀ ਕਿਵੇਂ ਆ ਪਹਾੜੇ ਤੇ ਵੀਰੇ?
ਮਿਲਦੀ ਪਹਾੜੇ ਤੇ ਆ ਬਾਈ।
ਦੋਵੇਂ ਟਾਈਮ ਹੀ ਆਉਂਦੀ ਆ?
ਦੋਵੇਂ ਟਾਈਮ ਬਾਈ, ਦੋਵੇਂ ਟਾਈਮ।
ਠੀਕ ਹੈ ਵੀਰੇ, ਠੀਕ। ਚੋਣ
ਚੋ ਕੇ ਲੈ ਕੇ ਜਾਵੇ ਯਾਰ ਮੱਝਾਂ, ਜਿਹੜਾ ਵੀ ਆ ਗਿਆ ਆਪਾਂ ਨੂੰ ਕੋਈ ਚੱਕਰ ਨਹੀਂ।
ਠੀਕ ਆ ਬਾਈ, ਠੀਕ ਆ ਵੀਰੇ, ਠੀਕ ਆ। ਕਿੰਨੀ ਦੀ ਦੇ ਦੇਂਗੇ ਵੀਰੇ? ਪਿਓਰ ਬੂਰੀ ਆ ਯਾਰ ਹਨਾ।
ਇਹ ਭਲਾ 65 66 ਕਰ ਲਗੇ ਮੁੱਲ, 63,000 ਦੀ ਮੈਂਹ ਦਵਾਂਗੇ ਯਾਰ।
ਸਣੇ ਬੱਚੇ ਹੈ।
ਹਾਂ ਬਾਈ, ਸਣੇ ਬੱਚੇ।
ਠੀਕ ਆ ਬਾਈ। ਲੈ ਵੀ ਮਿੱਤਰੋ, ਬੱਚਾ ਵੀ ਮਗਰ ਪੂਰਾ ਕੱਟਾ। ਲੈ ਬਾਈ, ਅੱਜ ਕੱਟੀ ਦੀ 35,000 ਦੀ ਤਾਂ ਮਿਲਦੀ ਹੈ ਬਾਜ਼ਾਰ,
ਹਾਂ ਬਾਈ, 30 35।
ਪਰ ਉਹ ਵੀ ਆ ਕਾਲੇਪਨ ਵਾਲੀ ਮਿਲੂ, ਗੁਲਾਬੀ ਚਮੜੀ ਵਾਲੀ ਨਹੀਂ ਮਿਲਦੀ। ਪਿਓਰ ਦੀਪ ਇੱਕ ਵਾਰੀ ਮੂੰਹ ਤੇ ਕਰੀ ਇਹਦੇ ਤੇ ਕੈਮਰਾ ਵੇਖੋ ਮਿੱਤਰੋ ਕਿਹਨਾਂ ਦੀ, ਤੁਸੀਂ ਕਰਮਾ ਆਪ ਚੈੱਕ ਕਰੋ, ਕੋਈ ਕਹਿਣ ਵਾਲੀ ਗੱਲ ਨਹੀਂ ਗੀ। ਲੇਵਾ ਚੰਗਾ, ਚੋਣ ਚੰਗਾ ਲੱਗਿਆ ਹੋਊਗਾ ਬਾਈ ਇਹਦਾ। ਇਹਦਾ ਰੇਟ 63,000 ਰੁਪਈਆ ਨਾ ਵੀਰੇ।
ਹਾਂ ਬਾਈ, 63 ਆ।
ਤੇ ਆਹ ਝੋਟੀ ਬਾਈ
ਇਹ ਹੋਊਗਾ ਨਹੀਂ ਵੀਰੇ, ਬਣੀ ਬੁਣੀ ਆਪਾਂ ਨਹੀਂ ਝੂਠ ਮਾਰਨਾ, ਮੈਂ 20 ਦਿਨਾਂ ਦੀ ਆ, 10 ਦਿਨਾਂ ਦੀ ਆ।
ਬਣੀ ਬੁਣੀ ਕੋਈ ਵੀਰੇ? ਠੀਕ ਆ ਬਾਈ, ਠੀਕ ਆ ਵੀਰੇ। ਤੇ ਕੀ ਰੇਟ ਰਹੂਗਾ ਬਾਈ ਇਹਦਾ?
ਹੈ?
ਇਹਦਾ ਮੁੱਲ ਭਲਾ 35 ਕਰ ਲਗੇ, 36 ਕਰ ਲਗੇ, 33,000 ਦੀ ਕੱਟੀ ਦੇ ਦਿਆਂਗੇ ਯਾਰ।
33,000 ਦੀ?
ਹਾਂ ਬਾਈ।
ਠੀਕ ਹੈ ਬਾਈ, ਲੈ ਵੀ ਮਿੱਤਰੋ, ਮੁੱਲ ਜਿੰਨਾ ਮਰਜ਼ੀ ਕਰਾ, 33,000 ਦੀ ਬਾਈ ਕਹਿੰਦਾ ਕੱਟੀ ਦੇ ਦਿਆਂਗੇ। ਓਕੇ ਆ ਜਾਵਾਂ, ਝੋਟੀ ਬਣਨ ਵਾਲੀ ਹੋਈ ਆ ਜਾ ਕੇ।
ਹਾਂਜੀ ਬਾਈ, ਜਿਹੜਾ ਮਰਜ਼ੀ ਟੀਕਾ ਭਰਾ ਲਵੇ ਯਾਰ।
ਪਾ ਕਰਮਾਂ ਵਾਲੀ ਦਾ ਵਜਨ ਵੁਜਨ ਤਾਂ ਪੂਰਾ। ਲੈ ਵੀ ਮਿੱਤਰੋ, ਇਹ 33,000 ਦੀ, ਬੂਰੀ 63,000 ਦੀ ਤੇ ਦੂਜੀ 54,000 ਦੀ। ਇਹ ਖੁਰਲੀ ਵਾਲੇ ਜਿਹੜੇ ਜਾਨਵਰ ਬੰਨੇ ਹੋਏ ਉਹਨਾਂ ਦਾ ਭਾਅ ਤੈਅ ਕਰਤਾ ਵਾ ਤੁਹਾਡਾ ਮਿੱਤਰੋ। ਤੇ ਹੁਣ ਆਜੋ ਇਧਰਲੇ ਪਾਸੇ ਤੁਸੀਂ ਕੱਟੀਆਂ ਤੇ। ਸੁਖਵੀਰ ਬਾਈ, ਇਹ ਕੱਟੀਆਂ ਕਿੰਨੇ ਕਿੰਨੇ ਚਿਰ ਦੀਆਂ ਦੋਵੇਂ ਬਾਈ?
ਉਹ ਹੋਊਗੀ ਸਾਲ ਕੁ ਦੀ ਬਾਈ, ਆਹ ਤਾਂ 8-9 ਮਹੀਨਿਆਂ ਦਾ ਹੀ ਬੱਚਾ ਹੋਊਗਾ ਜੇ।
ਆਹ ਉਹ ਸਾਲ ਦੀ ਤੇ 8-9 ਮਹੀਨਿਆਂ ਦਾ।
ਹਾਂਜੀ ਬਾਈ।
ਠੀਕ ਆ ਬਾਈ, ਠੀਕ ਆ ਵੀਰੇ। ਤੇ ਵੱਡੇ ਬਾਈ, ਫਿਰ ਇਹਨਾਂ ਦਾ ਰੇਟ ਕੀ ਰਹੂਗਾ ਵੀਰੇ?
ਇਹ ਦੋਨੇ 26,000 ਚ ਪਹੁੰਚ ਕਰ ਦਿਆਂਗੇ ਯਾਰ, 50 ਕਿਲੋਮੀਟਰ ਤੱਕ।
ਲੈ ਮਿੱਤਰੋ, ਦੋਵੇਂ ਕੱਟੀਆਂ 26,000 ਦੇ ਵਿੱਚ 50 ਕਿਲੋਮੀਟਰ ਪਹੁੰਚ ਬਿਲਕੁਲ ਫ੍ਰੀ ਹੋ ਜੂਗੀ, ਹਨਾ ਵੀਰੇ?
ਹਾਂਜੀ ਬਾਈ।
ਤੇ ਵੱਡੇ ਬਾਈ, ਆਹ ਬੱਲੀ ਕੱਟੀ ਹੋ ਗਈ ਤੇ ਇੱਕ ਕਿਹੜੀ ਸੀਗੀ?
ਇੱਕ ਉਹ ਕਾਲੀ ਕੱਟੀ ਬਹੁਤ
ਠੀਕ ਹੈ, ਇੱਕ ਭਾਰੀ ਕੇ ਨਾਲ ਦੀ। ਠੀਕ ਹੈ ਬਾਈ, ਇਹ ਦੋਵੇਂ ਜੋੜਾ ਕੱਟੀਆਂ ਸਾਫ ਸੁਥਰੀਆਂ ਵੈਸੇ, ਹਨਾ?
ਹਾਂਜੀ ਬਾਈ, ਪੂਰੀਆਂ ਚੰਗੀਆਂ ਕੱਟੀਆਂ।
ਚਲੋ ਜੇ ਕੋਈ ਸਾਂਭੂਗਾ ਤਾਂ ਮੱਝਾਂ ਬਣਨਗੀਆਂ ਬਾਈ।
ਹਾਂਜੀ ਬਾਈ, ਹਾਂਜੀ।
ਅੱਛਾ, ਨੰਬਰ ਵੀਰੇ?
9463319970।
9463319970, 9463319970 ਬਾਈ ਦਾ ਨੰਬਰ ਆ ਮਿੱਤਰੋ। ਪਿੰਡ ਹੈਗਾ ਬੱਧਨੀ ਕਲਾਂ, ਜ਼ਿਲ੍ਹਾ ਹੈਗਾ ਵਾ ਮੋਗਾ, ਮੋਗੇ ਤੋਂ ਬਰਨਾਲਾ ਰੋਡ ਦੇ ਉੱਤੇ ਸਥਿਤ ਪਿੰਡ ਆ। ਸੁਖਵੀਰ ਬਾਈ ਦਾ ਨਾਮ ਆ।